ਹਾਂਜੀ, ਕੀ ਗੱਲਬਾਤ, ਕੀ ਦਿੱਕਤ ਆ ਰਹੀ ਜੀ?
ਤੇ ਪਹਿਲੇ ਸਾਡਾ ਡੇਢ ਸੌ ਦਾ ਪਾਸ ਨੀਵ ਨੂੰ ਹੁੰਦਾ ਸੀ, ਸੋਲਾਂ ਮਾਡਲ ਗੱਡੀ ਆ, ਡੇਢ ਸੌ ਤੋਂ ਹੁਣ ਇਹਨਾਂ ਨੇ ਤਿੰਨ ਸੌ ਚਾਲੀ ਰੁਪਏ ਕਰ ਦਿੱਤਾ।
ਗੱਡੀ ਕਿਹੜੀ ਹੈ? ਜੀ, ਓਕੇ ਜੀ।
ਕਮਰਸ਼ੀਅਲ ਆ, ਜੀਪ ਆ, ਬਲੈਰੋ ਪਿਕਅਪ। ਹੁਣ ਇਹਨਾਂ ਕੋਲ ਆਏ ਤੇ ਕਹਿੰਦੇ ਵੀ ਸੱਤ ਹਜ਼ਾਰ ਰੁਪਇਆ ਲੱਗਣਾ ਮਹੀਨੇ ਦਾ ਰੀਨਿਊ ਕਰਨ ਦਾ, ਇੱਕ ਮਹੀਨੇ ਦਾ ਸੱਤ ਹਜ਼ਾਰ ਰੁਪਇਆ, ਸਾਢੇ ਅੱਠ ਹਜ਼ਾਰ ਰੁਪਇਆ ਟੈਕਸ ਦੇ ਰਿਹਾ ਸਾਲ ਦਾ, ਸੋਲਾਂ ਬਾਈ ਹਜ਼ਾਰ ਰੁਪਇਆ ਗੱਡੀ ਦੀ ਕਿਸ਼ਤ ਆ ਤੇ ਉੱਪਰੋਂ ਆਣੀਆਂ ਸੱਤ ਹਜ਼ਾਰ ਰੁਪਇਆ ਹੋਣਾ।
ਹੂੰ
ਲੱਗਦਾ ਵੀ ਹੁਣ ਸਾਢੇ ਤਿੰਨ ਸੌ ਤੋਂ ਸਿੱਧਾ ਹੀ ਸੱਤ ਹਜ਼ਾਰ ਰੁਪਇਆ।
ਸੱਤ ਹਜ਼ਾਰ ਮੰਗ ਕਰ ਰਹੇ ਆ।
ਸੱਤ ਹਜ਼ਾਰ ਕੋ ਸਾਢੇ ਸੱਤ ਹਜ਼ਾਰ ਰੁਪਇਆ
ਉਹਨਾਂ ਨੂੰ ਕਿਹਾ ਸੀਗਾ ਰੋਡ ਟੈਕਸ ਅਸੀਂ ਵੱਖਰਾ ਦੇ ਰਹੇ ਆ ਪਚਾਸੀ ਸੌ ਰੁਪਇਆ ਸਾਲ ਦਾ, ਕਹਿੰਦੇ ਸਰਕਾਰ ਨਾਲ ਗੱਲ ਕਰੋ।
ਤੇ ਲ- ਕਿਸਾਨ ਜਥੇਬੰਦੀਆਂ ਜੋ ਕਰ ਰਹੀਆਂ, ਸਹੀ ਕਰ ਰਹੀਆਂ ਸੀ?
ਸਹੀ ਸੀਗਾ,
ਸਹੀ ਕਰਦੇ ਆ ਵੀ।
ਹਾਂਜੀ, ਸਹੀ ਗੱਲ। ਅੱਜ ਇਹ ਕਿਸਾਨ ਜਥੇਬੰਦੀ ਦੇ ਆਗੂਆਂ ਨੂੰ ਅਰੈਸਟ ਵੀ ਅ, ਹਿਰਾਸਤ ਦੇ ਵਿੱਚ ਲਿਆ, ਕੀ ਕਹਿਣਾ ਚਾਹੋਗੇ?
ਗਲਤ ਹੈ।
ਹੂੰ
ਤੇ ਲੱਗਦਾ ਉਦੋਂ ਲੋਕਾਂ ਨੇ ਸਾਥ ਦੇਣਾ ਚਾਹੀਦਾ ਸੀ ਕਿ ਨਹੀਂ ਦੇਣਾ ਚਾਹੀਦਾ ਸੀ?
ਉਹ ਦਿੱਤਾ ਸਾਥ ਜੀ, ਇੱਥੇ ਆ ਕੇ ਬੈਠੇ ਰਹੇ ਆ, ਬੈਠੇ ਰਹੇ ਦਸ ਪੰਦਰਾਂ ਦਿਨ ਬੈਠੇ ਰਹੇ ਆ ਕੇ,
ਆ ਦੇਣਾ ਚਾਹੀਦਾ ਹੀ ਸਾਥ। ਹੈਲੋ,
ਤੇ ਅੱਜ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਪੁਲਿਸ ਵੱਲੋਂ।
ਧੱਕਾ ਕਰ ਰਹੇ ਆ। ਹੁਣ ਇਹ ਹੁਣ ਇਹਨਾਂ ਨੂੰ ਇੰਨੀ ਗੱਲ ਕਹੀ ਹੈ, ਕਹਿੰਦੇ ਸਰਕਾਰ ਨਾਲ ਗੱਲ ਕਰੋ।
ਲਾਡੋ ਟੋਲ ਦੀ।
ਲੱਗਦਾ ਵੀ ਹੁਣ ਇਹ ਰੇਟ ਬਿਲਕੁਲ ਨਜਾਇਜ਼ ਦਿੱਤੇ ਜਾਣਗੇ ਲੋਕਾਂ ਕੋਲੋਂ।
ਹਾਂਜੀ ਹਾਂਜੀ ਮੈਮ, ਸੁਣ ਰਿਹਾ ਜੀ, ਆ ਰਹੀ ਨਜਾਇਜ਼ ਆ ਸਰ ਜੀ, ਨਜਾਇਜ਼ ਧੱਕਾ ਕਰ
ਯਾਰ ਇਹ ਸਾਢੇ ਸੱਤ ਹਜ਼ਾਰ ਰੁਪਇਆ ਮੰਗ ਰਹੇ ਆ ਮਹੀਨੇ ਦਾ, ਸਾਢੇ ਸੱਤ ਹਜ਼ਾਰ ਰੁਪਇਆ ਮੰਗ ਰਹੇ ਆ।
ਸੌ ਚਾਲੀ ਰੁਪਏ ਦਾ ਇਹ ਹੁਣ ਸੱਤ ਹਜ਼ਾਰ ਸਾਢੇ ਸੱਤ ਹਜ਼ਾਰ ਰੁਪਇਆ ਮੰਗਦੇ ਪਏ ਮਹੀਨੇ ਦਾ।
ਹਾਂਜੀ।
ਬਾਈ ਪੰਦਰਾਂ ਪੰਦਰਾਂ ਹਜ਼ਾਰ ਵੀਹ ਵੀਹ ਹਜ਼ਾਰ ਸਾਡੀ ਕਿਸ਼ਤ ਹੈ। ਸਰਕਾਰ ਨੂੰ ਟੈਕਸ ਵੀ ਦਿੰਦੇ ਪੱਚੀ ਪੱਚੀ ਤੀਹ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਮਹੀਨਾ ਤਿੰਨ ਮਹੀਨੇ ਦਾ।
ਮੈਮ ਅੱਗੇ ਜੀ ਵਾਕਫ ਵੀ ਪਾ
ਇਹ ਉੱਤੋਂ ਹੁਣ ਸਾਨੂੰ ਕਹਿੰਦੇ ਸੱਤ ਸੱਤ ਹਜ਼ਾਰ ਰੁਪਈਆ ਦੋ। ਕਹਿੰਦਾ ਅਸੀਂ ਸੱਤ ਸੱਤ ਹਜ਼ਾਰ ਰੁਪਈਆ ਕਿੱਥੋਂ ਦੇਣਾ? ਸਾਰੇ ਕੁਛ ਇਹਨਾਂ ਨੂੰ ਵੰਡ ਵੁੰਡ ਕੇ ਦੇਈ ਜਾਈਏ। ਕੰਮ ਕੰਮ ਕਾਰ ਤਾਂ ਅੱਗੇ ਨਹੀਂ ਹੈਗੇ।
ਦਸ ਦਸ ਕਿਲੋਮੀਟਰ ਦੇ ਅੰਦਰ ਆ, ਦਸ ਕਿਲੋਮੀਟਰ ਦਾ ਏਰੀਆ ਸਾਡਾ।
ਅਸੀਂ ਫਲੋ ਲਾਡੋਵਾਲ ਤੋਂ ਫਿਲੌਰ ਜਾਣਾ ਪੰਜ ਕਿਲੋਮੀਟਰ ਦੀ, ਕਹਿੰਦਾ ਸੱਤ ਹਜ਼ਾਰ ਰੁਪਈਆ ਸਾਲ ਦਾ ਸਾਨੂੰ ਦਿਓ।
ਲ-
ਅਸੀਂ ਮਹੀਨੇ ਦਾ ਸੱਤ ਹਜ਼ਾਰ ਰੁਪਈਆ ਅਸੀਂ ਕਿੱਥੋਂ ਸੱਤ ਹਜ਼ਾਰ ਸੱਤ ਹਜ਼ਾਰ ਰੁਪਈਆ ਇਹਨਾਂ ਨੂੰ ਦੇਣਾ? ਸਾਡਾ ਤਿੰਨ ਸੌ ਚਾਲੀ ਦਾ ਪਾਸ ਜਦੋਂ ਦਾ ਟੋਲ ਬਣਿਆ ਉਦੋਂ ਤੋਂ ਚੱਲਦਾ ਪਿਆ। ਇਹ ਹੁਣ ਕਹਿੰਦੇ ਸੱਤ ਸੱਤ ਹਜ਼ਾਰ ਰੁਪਈਆ ਦਿਓ। ਕੋਈ ਸੌ ਪੰਜਾਹ ਦੀ ਗੱਲ ਉਹਦਾ ਬੰਦਾ ਝੱਲੇ ਵੀ। ਅਸੀਂ ਤਾਂ
ਕਿਹੜੀ ਹੈ ਕਿ ਤੁਸੀਂ ਡਰਾਈਵਰ ਹੋ ਸਾਰੇ?
ਹਾਂਜੀ ਹਾਂਜੀ,
ਹਾਂਜੀ, ਗੱਡੀ ਛੋਟਾ ਹਾਥੀ ਹੈ ਮੇਰੇ ਕੋਲ, ਇੱਕ ਟੈਂਪੂ ਹੈ ਚਾਰ ਟਾਇਰੀ ਐਨ
ਤੇ ਪਰਚੀ ਕਿੰਨੇ ਦੀ?
ਸੱਤ ਹਜ਼ਾਰ ਦੀ ਜੀ ਇੱਕ ਸਾਲ ਦੀ, ਅ, ਇੱਕ ਮਹੀਨੇ ਦੀ, ਮਹੀਨੇ ਸਾਢੇ ਸੱਤ ਹਜ਼ਾਰ ਰੁਪਏ ਇੱਕ ਮਹੀਨੇ ਦੀ,
ਮਹੀਨੇ ਦੀ ਪਰਚੀ ਸਾਢੇ ਤਿੰਨ ਸੌ ਰੁਪਏ ਦੀ, ਪੰਜ ਸੌ ਦਾ ਗੇੜਾ ਲਾਣਾ ਸੀ।
ਪਝੱਤਰ ਸੌ ਰੁਪਇਆ ਵਸੂਲੀ ਕੀਤਾ ਜਾਊਗਾ।
ਇੱਕ ਮਹੀਨੇ ਦਾ ਪਝੱਤਰ ਸੌ ਰੁਪਈਆ।
ਅੱਛਾ,
ਤੇ ਹੁਣ ਗਰੀਬ ਬੰਦੇ ਕਿੱਥੇ ਜਾਣ? ਛੋਟੀ ਛੋਟੀਆਂ ਗੱਡੀਆਂ ਚਲਾਉਣ ਵਾਲੇ ਬੰਦੇ ਫਿਰ ਗੱਡੀਆਂ ਇੱਥੇ ਦਰਿਆ 'ਚ ਸੁੱਟ ਦੇਣ।
ਹੈਗੇ ਵੀ ਹੈਗੇ ਵੀ ਲੋਕ ਆ, ਦਸ ਕਿਲੋਮੀਟਰ ਦਾ ਏਰੀਆ।
ਸਾਰੇ ਲੋਕਲ ਬੰਦੇ ਆ ਅਸੀਂ।
ਲੱਗਦਾ ਵੀ ਅੱਜ ਪਹਿਲੇ ਦਿਨ ਹੀ ਇਹਨਾਂ ਨੇ ਰੇਟ ਚੱਕਦੇ
ਪਹਿਲੇ ਦਿਨ ਸਾਰੀ ਕਸਰ ਪੂਰੀ ਕਰ ਰਹੀ ਹੈ ਇਹ ਟੂਲ, ਸਾਰੀ ਕਸਰ ਪੂਰੀ ਕਰ ਰਹੀ ਹੈ।
ਹੈ।
ਜਿਸ ਦਿਨ ਦਾ ਬੰਦ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹ ਕਹਿੰਦੇ ਸਾਨੂੰ ਪੈਸੇ ਇੱਕੋ ਦਿਨ ਇਕੱਠੇ ਹੋ ਜਾਣ।
ਤੇ ਅੱਜ ਪਰਚੀ ਕਿੰਨੀ ਕੱਟੀ ਜਾ ਰਹੀ ਹੈ?
ਪਰਚੀ ਸਰ ਸਾਡਾ ਤਾਂ ਪਾਸ ਬਣਦਾ ਸੀ, ਪਾਸ ਬਣਾਉਣਾ ਆਇਆ ਬਣਿਆ ਨਹੀਂ।
ਸਾਨੂੰ ਨਹੀਂ ਪਤਾ ਪਰਚੀ ਕਿੰਨੀ ਕੱਟੀ ਜਾ ਰਹੀ ਹੈ। ਅਸੀਂ ਪਰਚੀ ਦਾ
ਤਿੰਨ ਸੌ ਚਾਲੀ ਰੁਪਏ ਦਾ ਪਾਸ ਬਣਦਾ ਸੀ ਮਹੀਨੇ ਦਾ, ਜੋ ਕਿ ਹੁਣ ਸਾਢੇ ਸੱਤ ਹਜ਼ਾਰ ਰੁਪਏ ਮਹੀਨਾ ਕਰ ਦਿੱਤਾ।
ਅੱਛਾ,
ਤੁਸੀਂ ਦੇਖ ਲਓ ਕਿੰਨੇ ਗੁਣਾ ਵਧਾ ਦਿੱਤਾ।
ਇਹ ਧੱਕਾ ਚੱਲਣ ਦੋਗੇ?
ਧੱਕਾ ਕਿੱਥੋਂ ਚੱਲਣ ਦੇਵਾਂਗਾ ਜੀ? ਫਿਰ ਉਹੀ ਕੰਮ ਹੋਊਗਾ ਜੀ।
ਧੱਕਾ ਨਹੀਂ ਚੱਲਣ ਦੇਵਾਂਗੇ ਜੀ। ਫਿਰ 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 ਅਸੀਂ ਉਹੀ ਬੱਚੇ ਬੰਦ ਕਰ ਦਾਂਗੇ ਟੋਲ।
ਇਸ ਤਰ੍ਹਾਂ ਕੀ ਕਮਾਊਗਾ ਜੀ, ਕੀ ਖਾਊਗਾ ਬੰਦਾ ਜੀ?
ਮਾਨਯੋਗ ਕੋਰਟ ਦੇ ਆਰਡਰ ਨੇ ਖੁੱਲਣ ਦੇ।
ਸਰ ਕੋਰਟ ਨੂੰ ਵੀ ਚਾਹੀਦਾ, ਦੇਖਣਾ ਚਾਹੀਦਾ ਸਭ ਨੂੰ ਜੀ ਕੁਝ।
ਕੋਰਟ ਦਾ ਹੁਣ ਆਰਡਰ ਆਇਆ,
ਕੋਰਟ ਨੇ ਇਹ ਥੋੜੀ ਕਿਹਾ ਹੋਊਗਾ ਵੀ ਇਹ ਸੱਤ ਹਜ਼ਾਰ ਰੁਪਇਆ ਲਓ,
ਹਾਂਜੀ,
ਧੱਕਾ ਕਰੋ ਚੱਲ ਕੇ।
ਜੋ ਟੂਲ ਖੋਲੋ, ਅਸੀਂ ਕਹਿੰਦੇ ਟੂਲ ਨਾ ਇਹ
ਤੁਸੀਂ ਤੁਸੀਂ ਸ- ਮੇਰੀ ਗੱਲ ਸੁਣੋ ਭਾਜੀ, ਤਿੰਨ ਸੌ ਚਾਲੀ ਤੋਂ ਸਾਢੇ ਸੱਤ ਹਜ਼ਾਰ ਰੁਪਇਆ ਮਹੀਨਾ, ਤੁਸੀਂ ਹਿਸਾਬ ਲਾਓ ਕਿੰਨਾ ਕਿੰਨੇ ਗੁਣਾ ਵੱਧ ਗਿਆ।
ਜਾਂ ਤਾਂ ਸਾਰਿਆਂ ਦਾ ਬੰਦ ਕਰ ਦੋ, ਪਤਾ ਚੱਲੇ ਫਿਰ ਇਹਨਾਂ ਸਾਰਿਆਂ ਨੂੰ, ਜਦ ਸਾਰਿਆਂ ਦਾ ਖੋਲ।
ਅੱਜ ਕੀ ਕਹਿਣਾ ਚਾਹੋਗੇ?
ਇਹ ਸਰ ਜੀ ਆਹ ਆਪਣੇ ਤਿੰਨ ਸੌ ਤੀਹ ਤੋਂ ਸਾਰਾ ਸੱਤ ਹਜ਼ਾਰ ਰੁਪਇਆ ਕਰਤਾ ਜੀ ਮਹੀਨੇ ਦਾ।
ਭਾਈ ਹੁਣ ਪਚਾਸੀ ਸੌ ਟੈਕਸ ਵੀ ਦੇਣੇ, ਪਾਸਿੰਗ ਵੱਖਰੀ ਦੇਣੇ, ਪੰਜ ਹਜ਼ਾਰ ਬਾਈ ਹਜ਼ਾਰ ਦੀ ਇੰਸ਼ੋਰੈਂਸ ਵੀ ਕਰਾਈ ਦੀ ਆ।
ਲੱਗਦਾ ਵੀ ਰੋਡ ਤੇ ਗੱਡੀ ਚਲਾਣੀ ਮਹਿੰਗੀ ਪਊਗੀ?
ਮਹਿੰਗੀ ਪੈਣੀ ਹੈ ਸਰ ਜੀ, ਅੱਜ ਧੱਕੇਸ਼ਾਹੀ ਹੁੰਦੀ ਆ, ਰੋਡ ਬੰਦ ਹੀ ਕਰਨੇ ਪੈਣੇ ਸਾਰੇ ਕਿਸਾਨ ਯੂਨੀਅਨ ਰਲ ਕੇ।
ਬਾਈ ਬਾਈ ਹਜ਼ਾਰ ਰੁਪਇਆ ਕਿਸ਼ਤ ਆ।
ਤੇ ਲੱਗਦਾ ਵੀ ਕਿਰਾਇਆ ਦੇ ਵਿੱਚ ਵਾਧਾ ਹੋਊਗਾ?
ਹਾਂਜੀ, ਕਿਰਾਇਆ ਦੇ ਵਿੱਚ ਕਿੱਥੇ ਵਾਧਾ ਸਰ ਜੀ ਹੁੰਦਾ ਵਾ, ਕਿਰਾਇਆ ਉਹੀ ਰਹਿ ਜਾਂਦਾ ਵਾ।
ਠੀਕ ਹੈ।
ਬਸ ਆਹੀ ਬਸ ਫਸ ਗਏ ਆ ਜੀ।
ਤੇ ਡਰਾਈਵਰ ਲੱਗਦਾ ਚਾਰੋਂ ਪਾਸੇ ਮਾਰਿਆ ਜਾਂਦਾ।
ਹਾਂਜੀ ਹਾਂਜੀ, ਰੋਡ ਤੇ ਸਾਈ ਰੋਡ ਤੇ ਮਰਦੇ ਆ, ਇੱਧਰੋਂ ਇਹਨਾਂ ਨੇ ਮਾਰਤਾ ਤੇ ਕੀ ਕਰਾਂਗੇ ਅਸੀਂ?
ਠੀਕ ਹੈ, ਇਹ ਸਾਰੇ ਡਰਾਈਵਰ ਭਾਈਚਾਰਾ ਹੈ।
ਹਾਂਜੀ ਹਾਂਜੀ, ਡਰਾਈਵਰ।
ਸਾਰੇ ਡਰਾਈਵਰ ਭਾਈ ਜੀ।
ਤੇ ਹੁਣ ਤੁਸੀਂ ਇਹ ਆਉਣ ਵਾਲੇ ਸਮੇਂ 'ਚ ਕੀ ਕਰੋਗੇ? ਰੇਟ ਘੱਟ ਕਰਾਓਗੇ ਕਿ ਇਹੀ ਚੱਲਣਗੇ?
ਇਹ ਉਹਨਾਂ ਨੇ
ਰੇਟ ਕੀ ਸਰ ਜੀ, ਹੁਣ ਕਿਸਾਨ ਯੂਨੀਅਨ ਰਲ ਕੇ ਕਰਨੇ
ਸਾਨੂੰ ਤਾਂ ਪਾਸ ਚਾਹੀਦੇ ਆ ਸਾਨੂੰ,
ਆਏ ਸੀਗੇ ਅੰਦਰੋਂ।
ਪੈਣੇ, ਪਾਸਾ ਦਾ ਸਾਡਾ ਕਰੇ ਮਸਲਾ ਹੱਲ ਕੋਈ ਵੀ।
ਸਾਡਾ ਹੱਲ ਕਰੇ ਪਾਸ ਦਾ।
ਹਾਂ, ਤਿੰਨ ਸੌ ਤੀਹ ਤੋਂ ਚਾਰ ਸੌ ਰੁਪਏ ਕਰਦੇ, ਹੋਰ ਕੀ ਕਰ ਸਕਦੇ ਸਰ? ਇਹ ਥੋੜੀ ਜਿਹੀ ਧੱਕਾਸ਼ਾਹੀ ਇਹਨੇ ਚੱਲੂ।